ਕੀ ਹੋਮਿਓਪੈਥੀ ਦੇ ਨਾਲ ਆਯੁਰਵੈਦਿਕ ਜਾਂ ਐਲੋਪੈਥੀ ਲਈ ਜਾ ਸਕਦੀ ਹੈ?
ਦੇਖੋ, ਹੋਮਿਓਪੈਥੀ ਸਲੋ ਨਹੀਂ ਕੰਮ ਕਰਦੀ। ਜੇ ਤੁਸੀਂ ਕਹਿੰਦੇ ਕਿ ਸਲੋ ਕੰਮ ਕਰਦੀ ਹੈ, ਤੁਸੀਂ ਅੱਜ ਕਿਸੇ ਨੂੰ ਬੁਖਾਰ, ਖਾਂਸੀ, ਜ਼ੁਕਾਮ ਜਾਂ ਕੋਈ ਇਦਾਂ ਦੀ ਪ੍ਰੋਬਲਮ ਆਉਂਦੀ ਹੈ, ਤੁਸੀਂ ਦੋ ਹਫ਼ਤੇ, ਤਿੰਨ ਹਫ਼ਤੇ ਜਿਹੜੀਆਂ ਦੂਸਰੀਆਂ ਦਵਾਈਆਂ ਲੈ ਕੇ ਜਿਹੜਾ ਆ, ਉਸ ਤੋਂ ਬਾਅਦ ਦੋ ਹਫ਼ਤੇ ਬਾਅਦ ਆਉਂਗੇ ਤੇ ਦੋ ਹਫ਼ਤੇ ਤੋਂ ਬਾਅਦ ਜਿਹੜੇ ਦੋ ਦਿਨ ਤਾਂ ਚਾਹੀਦੇ ਨਾ ਉਹਨੂੰ ਹੀਲ ਕਰਨ ਦੇ ਲਈ।
ਹੂੰ
ਤੇ ਉਹਨੂੰ ਜਿਹੜਾ ਹੈਗਾ ਆ, homeopathy works faster than the other modalities, ਪਰ ਡਿਪੈਂਡ ਕਰਦਾ ਕਿ ਕੰਡੀਸ਼ਨ ਤੁਹਾਡੀ ਕਿੰਨੀ ਪੁਰਾਣੀ ਹੈ, ਕਿਉਂਕਿ ਯੂਜ਼ਲੀ ਜਿਹੜਾ ਹੋਮਿਓਪੈਥੀ ਹੈਗੀ ਹੈ, ਇਹ ਬੇਸ ਤੋਂ ਕੰਮ ਕਰਦੀ ਹੈ, ਇਹ ਤੁਹਾਨੂੰ ਰੂਟ ਕਾਜ਼ ਤੋਂ ਕੰਮ ਕਰਦੀ ਹੈ, ਇਹ ਉੱਪਰੋਂ ਜਿਹੜਾ ਹੈ ਉਹ ਪਾਲਿਸ਼ ਨਹੀਂ ਕਰਦੀ। ਇਸ ਕਰਕੇ ਤੁਹਾਨੂੰ ਰੂਟ ਕਾਜ਼ ਤੋਂ ਜਿਹੜਾ ਕੰਮ ਅਗਰ ਕਰਾਉਣ ਦੇ ਲਈ ਉਹਨੂੰ ਥੋੜਾ ਟਾਈਮ ਦੇਣਾ ਪਊਗਾ ਕਿ ਤੁਹਾ- ਤਾਂ ਕਿ ਤੁਹਾਡਾ ਬਾਡੀ ਦਾ ਡਿਫੈਂਸ ਮੈਕੈਨਿਜ਼ਮ ਸਿਸਟਮ ਜਿਹੜਾ ਹੈਗਾ, ਉਹਦੇ ਵਿੱਚ ਪਹਿਲਾਂ ਸਟਰੈਂਥ ਆਵੇ, ਉਹ ਫਾਈਟ ਕਰੇ ਅੱਗੇ ਬਿਮਾਰੀਆਂ ਦੇ ਨਾਲ।
ਹੂੰ
ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਉਹ ਪਹਿਲਾਂ ਸੋਚਣ ਵਾਲੀ ਗੱਲ ਹੁੰਦੀ ਹੈ।
ਜੇ ਆਪਾਂ ਗੱਲ ਕਰੀਏ, ਜਿਵੇਂ ਤੁਸੀਂ ਹੁਣੇ ਦੱਸਿਆ ਹੀ ਹੈ ਕਿ ਇਹ ਇਕੱਠੇ ਆਪਾਂ ਲੈ ਸਕਦੇ ਹਾਂ, ਆਯੁਰਵੇਦ ਹੋ ਗਿਆ, ਹੋਮਿਓਪੈਥੀ ਹੋ ਗਈ, ਐਲੋਪੈਥੀ ਹੋ ਗਈ, ਹੋਮਿਓਪੈਥੀ ਆਪਾਂ ਲੈ ਰਹੇ ਹਾਂ ਤੇ ਨਾਲ ਦੂਸਰੀਆਂ ਟ੍ਰੀਟਮੈਂਟ ਚੱਲਦੇ ਰੱਖ ਸਕਦੇ ਹਾਂ?
ਦੇਖੋ- ਆ ਦੇਖੋ, ਜੇ ਅਗਰ ਤੁਸੀਂ ਹੋਮਿਓਪੈਥੀ ਲੈ ਰਹੇ ਆ, I don't think so you need other modalities to take the medicine. ਜੇ ਤੁਸੀਂ ਪ੍ਰੋਪਰ ਪ੍ਰੈਸਕ੍ਰਿਪਸ਼ਨ ਜਿਹੜੀ ਹੈਗੀ ਆ, ਕਿਸੇ ਚੰਗੇ ਫਿਜ਼ੀਸ਼ੀਅਨ ਦੇ ਨਾਲ ਕੰਟੈਕਟ ਕਰਕੇ ਪ੍ਰੋਪਰ ਦਵਾਈ ਅਗਰ ਸ਼ੁਰੂ ਕਰਦੇ ਆ, I don't think so you need it, but ਜੇ ਐਮਰਜੈਂਸੀ ਦੇ ਵਿੱਚ ਤੁਹਾਨੂੰ ਲੈਣੀ ਪੈਂਦੀ ਹੈ ਤੇ ਉਸ ਵੇਲੇ ਤੁਸੀਂ ਜਿਹੜਾ ਹੈਗਾ ਉਹਨੂੰ ਐਲੋਪੈਥਿਕ ਨੂੰ ਵੀ ਯੂਜ਼ ਕਰ ਸਕਦੇ ਆ ਔਰ ਆਯੁਰਵੈਦਿਕ ਨੂੰ ਵੀ ਯੂਜ਼ ਕਰ ਸਕਦੇ, ਕਿਉਂਕਿ ਹੋਮਿਓਪੈਥੀ ਕਿਸੇ ਵੀ ਮੋਡੈਲਿਟੀ ਦੇ ਵਿੱਚ ਕੰਟਰਾਡਿਕਟ ਨਹੀਂ ਕਰਦੀ।
ਜੀ, ਸੋ ਇਹ ਵੀ ਕਈ ਵਾਰੀ ਜਿਹੜੀ ਗੱਲਬਾਤ ਆ ਆਂਦੀ ਆ ਕਿ ਜੇ ਹੋ- ਆਪਾਂ ਐਲੋਪੈਥੀ ਲੈਂਦੇ ਆ ਤਾਂ ਉਹਦੇ ਨਾਲ ਜੇ ਆਪਾਂ ਆਯੁਰਵੈਦਿਕ ਲਈਏ ਜਾਂ ਹੋਮਿਓਪੈਥੀ ਲਈਏ ਤਾਂ ਜੀ ਕਹਿੰਦੇ ਕੰਮ ਨਹੀਂ ਕਰਦੀਆਂ, ਇੱਕ ਦੂਜੇ ਨੂੰ ਕੱਟਦੀਆਂ, ਇਸ ਤਰ੍ਹਾਂ ਦੀਆਂ ਵੀ ਧਾਰਨਾਵਾਂ ਜਿਹੜੀਆਂ ਉਹ ਚੱਲਦੀਆਂ। ਕੀ ਹੋਮਿਓਪੈਥੀ ਦੇ ਨਾਲ ਆਯੁਰਵੈਦਿਕ ਜਾਂ ਐਲੋਪੈਥੀ ਲਈ ਜਾ ਸਕਦੀ ਹੈ?
ਦੇਖੋ, ਹੋਮਿਓਪੈਥੀ ਸਲੋ ਨਹੀਂ ਕੰਮ ਕਰਦੀ। ਜੇ ਤੁਸੀਂ ਕਹਿੰਦੇ ਕਿ ਸਲੋ ਕੰਮ ਕਰਦੀ ਹੈ, ਤੁਸੀਂ ਅੱਜ ਕਿਸੇ ਨੂੰ ਬੁਖਾਰ, ਖਾਂਸੀ, ਜ਼ੁਕਾਮ ਜਾਂ ਕੋਈ ਇਦਾਂ ਦੀ ਪ੍ਰੋਬਲਮ ਆਉਂਦੀ ਹੈ, ਤੁਸੀਂ ਦੋ ਹਫ਼ਤੇ, ਤਿੰਨ ਹਫ਼ਤੇ ਜਿਹੜੀਆਂ ਦੂਸਰੀਆਂ ਦਵਾਈਆਂ ਲੈ ਕੇ ਜਿਹੜਾ ਆ, ਉਸ ਤੋਂ ਬਾਅਦ ਦੋ ਹਫ਼ਤੇ ਬਾਅਦ ਆਉਂਗੇ ਤੇ ਦੋ ਹਫ਼ਤੇ ਤੋਂ ਬਾਅਦ ਜਿਹੜੇ ਦੋ ਦਿਨ ਤਾਂ ਚਾਹੀਦੇ ਨਾ ਉਹਨੂੰ ਹੀਲ ਕਰਨ ਦੇ ਲਈ।
ਹੂੰ
ਤੇ ਉਹਨੂੰ ਜਿਹੜਾ ਹੈਗਾ ਆ, homeopathy works faster than the other modalities, ਪਰ ਡਿਪੈਂਡ ਕਰਦਾ ਕਿ ਕੰਡੀਸ਼ਨ ਤੁਹਾਡੀ ਕਿੰਨੀ ਪੁਰਾਣੀ ਹੈ, ਕਿਉਂਕਿ ਯੂਜ਼ਲੀ ਜਿਹੜਾ ਹੋਮਿਓਪੈਥੀ ਹੈਗੀ ਹੈ, ਇਹ ਬੇਸ ਤੋਂ ਕੰਮ ਕਰਦੀ ਹੈ, ਇਹ ਤੁਹਾਨੂੰ ਰੂਟ ਕਾਜ਼ ਤੋਂ ਕੰਮ ਕਰਦੀ ਹੈ, ਇਹ ਉੱਪਰੋਂ ਜਿਹੜਾ ਹੈ ਉਹ ਪਾਲਿਸ਼ ਨਹੀਂ ਕਰਦੀ। ਇਸ ਕਰਕੇ ਤੁਹਾਨੂੰ ਰੂਟ ਕਾਜ਼ ਤੋਂ ਜਿਹੜਾ ਕੰਮ ਅਗਰ ਕਰਾਉਣ ਦੇ ਲਈ ਉਹਨੂੰ ਥੋੜਾ ਟਾਈਮ ਦੇਣਾ ਪਊਗਾ ਕਿ ਤੁਹਾ- ਤਾਂ ਕਿ ਤੁਹਾਡਾ ਬਾਡੀ ਦਾ ਡਿਫੈਂਸ ਮੈਕੈਨਿਜ਼ਮ ਸਿਸਟਮ ਜਿਹੜਾ ਹੈਗਾ, ਉਹਦੇ ਵਿੱਚ ਪਹਿਲਾਂ ਸਟਰੈਂਥ ਆਵੇ, ਉਹ ਫਾਈਟ ਕਰੇ ਅੱਗੇ ਬਿਮਾਰੀਆਂ ਦੇ ਨਾਲ।
ਹੂੰ
ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਉਹ ਪਹਿਲਾਂ ਸੋਚਣ ਵਾਲੀ ਗੱਲ ਹੁੰਦੀ ਹੈ।
ਜੇ ਆਪਾਂ ਗੱਲ ਕਰੀਏ, ਜਿਵੇਂ ਤੁਸੀਂ ਹੁਣੇ ਦੱਸਿਆ ਹੀ ਹੈ ਕਿ ਇਹ ਇਕੱਠੇ ਆਪਾਂ ਲੈ ਸਕਦੇ ਹਾਂ, ਆਯੁਰਵੇਦ ਹੋ ਗਿਆ, ਹੋਮਿਓਪੈਥੀ ਹੋ ਗਈ, ਐਲੋਪੈਥੀ ਹੋ ਗਈ, ਹੋਮਿਓਪੈਥੀ ਆਪਾਂ ਲੈ ਰਹੇ ਹਾਂ ਤੇ ਨਾਲ ਦੂਸਰੀਆਂ ਟ੍ਰੀਟਮੈਂਟ ਚੱਲਦੇ ਰੱਖ ਸਕਦੇ ਹਾਂ?
ਦੇਖੋ- ਆ ਦੇਖੋ, ਜੇ ਅਗਰ ਤੁਸੀਂ ਹੋਮਿਓਪੈਥੀ ਲੈ ਰਹੇ ਆ, I don't think so you need other modalities to take the medicine. ਜੇ ਤੁਸੀਂ ਪ੍ਰੋਪਰ ਪ੍ਰੈਸਕ੍ਰਿਪਸ਼ਨ ਜਿਹੜੀ ਹੈਗੀ ਆ, ਕਿਸੇ ਚੰਗੇ ਫਿਜ਼ੀਸ਼ੀਅਨ ਦੇ ਨਾਲ ਕੰਟੈਕਟ ਕਰਕੇ ਪ੍ਰੋਪਰ ਦਵਾਈ ਅਗਰ ਸ਼ੁਰੂ ਕਰਦੇ ਆ, I don't think so you need it, but ਜੇ ਐਮਰਜੈਂਸੀ ਦੇ ਵਿੱਚ ਤੁਹਾਨੂੰ ਲੈਣੀ ਪੈਂਦੀ ਹੈ ਤੇ ਉਸ ਵੇਲੇ ਤੁਸੀਂ ਜਿਹੜਾ ਹੈਗਾ ਉਹਨੂੰ ਐਲੋਪੈਥਿਕ ਨੂੰ ਵੀ ਯੂਜ਼ ਕਰ ਸਕਦੇ ਆ ਔਰ ਆਯੁਰਵੈਦਿਕ ਨੂੰ ਵੀ ਯੂਜ਼ ਕਰ ਸਕਦੇ, ਕਿਉਂਕਿ ਹੋਮਿਓਪੈਥੀ ਕਿਸੇ ਵੀ ਮੋਡੈਲਿਟੀ ਦੇ ਵਿੱਚ ਕੰਟਰਾਡਿਕਟ ਨਹੀਂ ਕਰਦੀ।
ਜੀ, ਸੋ ਇਹ ਵੀ ਕਈ ਵਾਰੀ ਜਿਹੜੀ ਗੱਲਬਾਤ ਆ ਆਂਦੀ ਆ ਕਿ ਜੇ ਹੋ- ਆਪਾਂ ਐਲੋਪੈਥੀ ਲੈਂਦੇ ਆ ਤਾਂ ਉਹਦੇ ਨਾਲ ਜੇ ਆਪਾਂ ਆਯੁਰਵੈਦਿਕ ਲਈਏ ਜਾਂ ਹੋਮਿਓਪੈਥੀ ਲਈਏ ਤਾਂ ਜੀ ਕਹਿੰਦੇ ਕੰਮ ਨਹੀਂ ਕਰਦੀਆਂ, ਇੱਕ ਦੂਜੇ ਨੂੰ ਕੱਟਦੀਆਂ, ਇਸ ਤਰ੍ਹਾਂ ਦੀਆਂ ਵੀ ਧਾਰਨਾਵਾਂ ਜਿਹੜੀਆਂ ਉਹ ਚੱਲਦੀਆਂ। ਕੀ ਹੋਮਿਓਪੈਥੀ ਦੇ ਨਾਲ ਆਯੁਰਵੈਦਿਕ ਜਾਂ ਐਲੋਪੈਥੀ ਲਈ ਜਾ ਸਕਦੀ ਹੈ?
ਦੇਖੋ, ਹੋਮਿਓਪੈਥੀ ਸਲੋ ਨਹੀਂ ਕੰਮ ਕਰਦੀ। ਜੇ ਤੁਸੀਂ ਕਹਿੰਦੇ ਕਿ ਸਲੋ ਕੰਮ ਕਰਦੀ ਹੈ, ਤੁਸੀਂ ਅੱਜ ਕਿਸੇ ਨੂੰ ਬੁਖਾਰ, ਖਾਂਸੀ, ਜ਼ੁਕਾਮ ਜਾਂ ਕੋਈ ਇਦਾਂ ਦੀ ਪ੍ਰੋਬਲਮ ਆਉਂਦੀ ਹੈ, ਤੁਸੀਂ ਦੋ ਹਫ਼ਤੇ, ਤਿੰਨ ਹਫ਼ਤੇ ਜਿਹੜੀਆਂ ਦੂਸਰੀਆਂ ਦਵਾਈਆਂ ਲੈ ਕੇ ਜਿਹੜਾ ਆ, ਉਸ ਤੋਂ ਬਾਅਦ ਦੋ ਹਫ਼ਤੇ ਬਾਅਦ ਆਉਂਗੇ ਤੇ ਦੋ ਹਫ਼ਤੇ ਤੋਂ ਬਾਅਦ ਜਿਹੜੇ ਦੋ ਦਿਨ ਤਾਂ ਚਾਹੀਦੇ ਨਾ ਉਹਨੂੰ ਹੀਲ ਕਰਨ ਦੇ ਲਈ, ਤੇ ਉਹਨੂੰ ਜਿਹੜਾ ਹੈਗਾ ਆ, homeopathy works faster than the other modalities, ਪਰ ਡਿਪੈਂਡ ਕਰਦਾ ਕਿ ਕੰਡੀਸ਼ਨ ਤੁਹਾਡੀ ਕਿੰਨੀ ਪੁਰਾਣੀ ਹੈ, ਕਿਉਂਕਿ ਯੂਜ਼ਲੀ ਜਿਹੜਾ ਹੋਮਿਓਪੈਥੀ ਹੈਗੀ ਹੈ, ਇਹ ਬੇਸ ਤੋਂ ਕੰਮ ਕਰਦੀ ਹੈ, ਇਹ ਤੁਹਾਨੂੰ ਰੂਟ ਕਾਜ਼ ਤੋਂ ਕੰਮ ਕਰਦੀ ਹੈ, ਇਹ ਉੱਪਰੋਂ ਜਿਹੜਾ ਹੈ ਉਹ ਪਾਲਿਸ਼ ਨਹੀਂ ਕਰਦੀ।
ਹੂੰ
ਇਸ ਕਰਕੇ ਤੁਹਾਨੂੰ ਰੂਟ ਕਾਜ਼ ਤੋਂ ਜਿਹੜਾ ਕੰਮ ਅਗਰ ਕਰਾਉਣ ਦੇ ਲਈ ਉਹਨੂੰ ਥੋੜਾ ਟਾਈਮ ਦੇਣਾ ਪਊਗਾ ਕਿ ਤੁਹਾ- ਤਾਂ ਕਿ ਤੁਹਾਡਾ ਬਾਡੀ ਦਾ ਡਿਫੈਂਸ ਮੈਕੈਨਿਜ਼ਮ ਸਿਸਟਮ ਜਿਹੜਾ ਹੈਗਾ, ਉਹਦੇ ਵਿੱਚ ਪਹਿਲਾਂ ਸਟਰੈਂਥ ਆਵੇ, ਉਹ ਫਾਈਟ ਕਰੇ ਅੱਗੇ ਬਿਮਾਰੀਆਂ ਦੇ ਨਾਲ।
ਹੂੰ
ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਉਹ ਪਹਿਲਾਂ ਸੋਚਣ ਵਾਲੀ ਗੱਲ ਹੁੰਦੀ ਹੈ।
ਜੇ ਆਪਾਂ ਗੱਲ ਕਰੀਏ, ਜਿਵੇਂ ਤੁਸੀਂ ਹੁਣੇ ਦੱਸਿਆ ਹੀ ਹੈ ਕਿ ਇਹ ਇਕੱਠੇ ਆਪਾਂ ਲੈ ਸਕਦੇ ਹਾਂ, ਆਯੁਰਵੇਦ ਹੋ ਗਿਆ, ਹੋਮਿਓਪੈਥੀ ਹੋ ਗਈ, ਐਲੋਪੈਥੀ ਹੋ ਗਈ, ਹੋਮਿਓਪੈਥੀ ਆਪਾਂ ਲੈ ਰਹੇ ਹਾਂ ਤੇ ਨਾਲ ਦੂਸਰੀਆਂ ਟ੍ਰੀਟਮੈਂਟ ਚੱਲਦੇ ਰੱਖ ਸਕਦੇ ਹਾਂ?
ਦੇਖੋ- ਆ ਦੇਖੋ, ਜੇ ਅਗਰ ਤੁਸੀਂ ਹੋਮਿਓਪੈਥੀ ਲੈ ਰਹੇ ਆ, I don't think so you need other modalities to take the medicine. ਜੇ ਤੁਸੀਂ ਪ੍ਰੋਪਰ ਪ੍ਰੈਸਕ੍ਰਿਪਸ਼ਨ ਜਿਹੜੀ ਹੈਗੀ ਆ, ਕਿਸੇ ਚੰਗੇ ਫਿਜ਼ੀਸ਼ੀਅਨ ਦੇ ਨਾਲ ਕੰਟੈਕਟ ਕਰਕੇ ਪ੍ਰੋਪਰ ਦਵਾਈ ਅਗਰ ਸ਼ੁਰੂ ਕਰਦੇ ਆ, I don't think so you need it, but ਜੇ ਐਮਰਜੈਂਸੀ ਦੇ ਵਿੱਚ ਤੁਹਾਨੂੰ ਲੈਣੀ ਪੈਂਦੀ ਹੈ ਤੇ ਉਸ ਵੇਲੇ ਤੁਸੀਂ ਜਿਹੜਾ ਹੈਗਾ ਉਹਨੂੰ ਐਲੋਪੈਥਿਕ ਨੂੰ ਵੀ ਯੂਜ਼ ਕਰ ਸਕਦੇ ਆ ਔਰ ਆਯੁਰਵੈਦਿਕ ਨੂੰ ਵੀ ਯੂਜ਼ ਕਰ ਸਕਦੇ, ਕਿਉਂਕਿ ਹੋਮਿਓਪੈਥੀ ਕਿਸੇ ਵੀ ਮੋਡੈਲਿਟੀ ਦੇ ਵਿੱਚ ਕੰਟਰਾਡਿਕਟ ਨਹੀਂ ਕਰਦੀ।
ਜੀ, ਸੋ ਇਹ ਵੀ ਕਈ ਵਾਰੀ ਜਿਹੜੀ ਗੱਲਬਾਤ ਆ ਆਂਦੀ ਆ ਕਿ ਜੇ ਹੋ- ਆਪਾਂ ਐਲੋਪੈਥੀ ਲੈਂਦੇ ਆ ਤਾਂ ਉਹਦੇ ਨਾਲ ਜੇ ਆਪਾਂ ਆਯੁਰਵੈਦਿਕ ਲਈਏ ਜਾਂ ਹੋਮਿਓਪੈਥੀ ਲਈਏ ਤਾਂ ਜੀ ਕਹਿੰਦੇ ਕੰਮ ਨਹੀਂ ਕਰਦੀਆਂ, ਇੱਕ ਦੂਜੇ ਨੂੰ ਕੱਟਦੀਆਂ, ਇਸ ਤਰ੍ਹਾਂ ਦੀਆਂ ਵੀ ਧਾਰਨਾਵਾਂ ਜਿਹੜੀਆਂ ਉਹ ਚੱਲਦੀਆਂ। ਕੀ ਹੋਮਿਓਪੈਥੀ ਦੇ ਨਾਲ ਆਯੁਰਵੈਦਿਕ ਜਾਂ ਐਲੋਪੈਥੀ ਲਈ ਜਾ ਸਕਦੀ ਹੈ?
ਦੇਖੋ, ਹੋਮਿਓਪੈਥੀ ਸਲੋ ਨਹੀਂ ਕੰਮ ਕਰਦੀ।
ਜੇ ਤੁਸੀਂ ਕਹਿੰਦੇ ਕਿ ਸਲੋ ਕੰਮ ਕਰਦੀ ਹੈ, ਤੁਸੀਂ ਅੱਜ ਕਿਸੇ ਨੂੰ ਬੁਖਾਰ, ਖਾਂਸੀ, ਜ਼ੁਕਾਮ ਜਾਂ ਕੋਈ ਇਦਾਂ ਦੀ ਪ੍ਰੋਬਲਮ ਆਉਂਦੀ ਹੈ, ਤੁਸੀਂ ਦੋ ਹਫ਼ਤੇ, ਤਿੰਨ ਹਫ਼ਤੇ ਜਿਹੜੀਆਂ ਦੂਸਰੀਆਂ ਦਵਾਈਆਂ ਲੈ ਕੇ ਜਿਹੜਾ ਆ, ਉਸ ਤੋਂ ਬਾਅਦ ਦੋ ਹਫ਼ਤੇ ਬਾਅਦ ਆਉਂਗੇ ਤੇ ਦੋ ਹਫ਼ਤੇ ਤੋਂ ਬਾਅਦ ਜਿਹੜੇ ਦੋ ਦਿਨ ਤਾਂ ਚਾਹੀਦੇ ਨਾ ਉਹਨੂੰ ਹੀਲ ਕਰਨ ਦੇ ਲਈ।
ਹੂੰ
ਤੇ ਉਹਨੂੰ ਜਿਹੜਾ ਹੈਗਾ ਆ, homeopathy works faster than the other modalities, ਪਰ ਡਿਪੈਂਡ ਕਰਦਾ ਹੈ ਕਿ ਕੰਡੀਸ਼ਨ ਤੁਹਾਡੀ ਕਿੰਨੀ ਪੁਰਾਣੀ ਹੈ, ਕਿਉਂਕਿ ਯੂਜ਼ਲੀ ਜਿਹੜਾ ਹੋਮਿਓਪੈਥੀ ਹੈਗੀ ਹੈ, ਇਹ ਬੇਸ ਤੋਂ ਕੰਮ ਕਰਦੀ ਹੈ, ਇਹ ਤੁਹਾਨੂੰ ਰੂਟ ਕਾਜ਼ ਤੋਂ ਕੰਮ ਕਰਦੀ ਹੈ, ਇਹ ਉੱਪਰੋਂ ਜਿਹੜਾ ਹੈ ਉਹ ਪਾਲਿਸ਼ ਨਹੀਂ ਕਰਦੀ। ਇਸ ਕਰਕੇ ਤੁਹਾਨੂੰ ਰੂਟ ਕਾਜ਼ ਤੋਂ ਜਿਹੜਾ ਕੰਮ ਅਗਰ ਕਰਾਉਣ ਦੇ ਲਈ ਉਹਨੂੰ ਥੋੜਾ ਟਾਈਮ ਦੇਣਾ ਪਊਗਾ ਕਿ ਤੁਹਾ- ਤਾਂ ਕਿ ਤੁਹਾਡਾ ਬਾਡੀ ਦਾ ਡਿਫੈਂਸ ਮੈਕੈਨਿਜ਼ਮ ਸਿਸਟਮ ਜਿਹੜਾ ਹੈਗਾ, ਉਹਦੇ ਵਿੱਚ ਪਹਿਲਾਂ ਸਟਰੈਂਥ ਆਵੇ, ਉਹ ਫਾਈਟ ਕਰੇ ਅੱਗੇ ਬਿਮਾਰੀਆਂ ਦੇ ਨਾਲ।
ਹੂੰ
ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਉਹ ਪਹਿਲਾਂ ਸੋਚਣ ਵਾਲੀ ਗੱਲ ਹੁੰਦੀ ਹੈ।
ਜੇ ਆਪਾਂ ਗੱਲ ਕਰੀਏ, ਜਿਵੇਂ ਤੁਸੀਂ ਹੁਣੇ ਦੱਸਿਆ ਹੀ ਹੈ ਕਿ ਇਹ ਇਕੱਠੇ ਆਪਾਂ ਲੈ ਸਕਦੇ ਹਾਂ, ਆਯੁਰਵੇਦ ਹੋ ਗਿਆ, ਹੋਮਿਓਪੈਥੀ ਹੋ ਗਈ, ਐਲੋਪੈਥੀ ਹੋ ਗਈ, ਹੋਮਿਓਪੈਥੀ ਆਪਾਂ ਲੈ ਰਹੇ ਹਾਂ ਤੇ ਨਾਲ ਦੂਸਰੀਆਂ ਟ੍ਰੀਟਮੈਂਟ ਚੱਲਦੇ ਰੱਖ ਸਕਦੇ ਹਾਂ?
ਦੇਖੋ- ਆ ਦੇਖੋ, ਜੇ ਅਗਰ ਤੁਸੀਂ ਹੋਮਿਓਪੈਥੀ ਲੈ ਰਹੇ ਆ, I don't think so you need other modalities to take the medicine. ਜੇ ਤੁਸੀਂ ਪ੍ਰੋਪਰ ਪ੍ਰੈਸਕ੍ਰਿਪਸ਼ਨ ਜਿਹੜੀ ਹੈਗੀ ਆ, ਕਿਸੇ ਚੰਗੇ ਫਿਜ਼ੀਸ਼ੀਅਨ ਦੇ ਨਾਲ ਕੰਟੈਕਟ ਕਰਕੇ ਪ੍ਰੋਪਰ ਦਵਾਈ ਅਗਰ ਸ਼ੁਰੂ ਕਰਦੇ ਆ, I don't think so you need it, but ਜੇ ਐਮਰਜੈਂਸੀ ਦੇ ਵਿੱਚ ਤੁਹਾਨੂੰ ਲੈਣੀ ਪੈਂਦੀ ਹੈ ਤੇ ਉਸ ਵੇਲੇ ਤੁਸੀਂ ਜਿਹੜਾ ਹੈਗਾ ਆ, ਉਹਨੂੰ ਐਲੋਪੈਥਿਕ ਨੂੰ ਵੀ ਯੂਜ਼ ਕਰ ਸਕਦੇ ਆ ਔਰ ਆਯੁਰਵੈਦਿਕ ਨੂੰ ਵੀ ਯੂਜ਼ ਕਰ ਸਕਦੇ, ਕਿਉਂਕਿ ਹੋਮਿਓਪੈਥੀ ਕਿਸੇ ਵੀ ਮੋਡੈਲਿਟੀ ਦੇ ਵਿੱਚ ਕੰਟਰਾਡਿਕਟ ਨਹੀਂ ਕਰਦੀ।
ਜੀ, ਸੋ ਇਹ ਵੀ ਕਈ ਵਾਰੀ ਜਿਹੜੀ ਗੱਲਬਾਤ ਆ ਆਂਦੀ ਆ ਕਿ ਜੇ ਹੋ- ਆਪਾਂ ਐਲੋਪੈਥੀ ਲੈਂਦੇ ਆ ਤਾਂ ਉਹਦੇ ਨਾਲ ਜੇ ਆਪਾਂ ਆਯੁਰਵੈਦਿਕ ਲਈਏ ਜਾਂ ਹੋਮਿਓਪੈਥੀ ਲਈਏ ਤਾਂ ਜੀ ਕਹਿੰਦੇ ਕੰਮ ਨਹੀਂ ਕਰਦੀਆਂ, ਇੱਕ ਦੂਜੇ ਨੂੰ ਕੱਟਦੀਆਂ, ਇਸ ਤਰ੍ਹਾਂ ਦੀਆਂ ਵੀ ਧਾਰਨਾਵਾਂ ਜਿਹੜੀਆਂ ਉਹ ਚੱਲਦੀਆਂ। ਕੀ ਹੋਮਿਓਪੈਥੀ ਦੇ ਨਾਲ ਆਯੁਰਵੈਦਿਕ ਜਾਂ ਐਲੋਪੈਥੀ ਲਈ ਜਾ ਸਕਦੀ ਹੈ?
ਦੇਖੋ, ਹੋਮਿਓਪੈਥੀ ਸਲੋ ਨਹੀਂ ਕੰਮ ਕਰਦੀ। ਜੇ ਤੁਸੀਂ ਕਹਿੰਦੇ ਕਿ ਸਲੋ ਕੰਮ ਕਰਦੀ ਹੈ, ਤੁਸੀਂ ਅੱਜ ਕਿਸੇ ਨੂੰ ਬੁਖਾਰ, ਖਾਂਸੀ, ਜ਼ੁਕਾਮ ਜਾਂ ਕੋਈ ਇਦਾਂ ਦੀ ਪ੍ਰੋਬਲਮ ਆਉਂਦੀ ਹੈ, ਤੁਸੀਂ ਦੋ ਹਫ਼ਤੇ, ਤਿੰਨ ਹਫ਼ਤੇ ਜਿਹੜੀਆਂ ਦੂਸਰੀਆਂ ਦਵਾਈਆਂ ਲੈ ਕੇ ਜਿਹੜਾ ਆ, ਉਸ ਤੋਂ ਬਾਅਦ ਦੋ ਹਫ਼ਤੇ ਬਾਅਦ ਆਉਂਗੇ ਤੇ ਦੋ ਹਫ਼ਤੇ ਤੋਂ ਬਾਅਦ ਜਿਹੜੇ ਦੋ ਦਿਨ ਤਾਂ ਚਾਹੀਦੇ ਨਾ ਉਹਨੂੰ ਹੀਲ ਕਰਨ ਦੇ ਲਈ।
ਹੂੰ
ਤੇ ਉਹਨੂੰ ਜਿਹੜਾ ਹੈਗਾ ਆ, homeopathy works faster than the other modalities, ਪਰ ਡਿਪੈਂਡ ਕਰਦਾ ਹੈ ਕਿ ਕੰਡੀਸ਼ਨ ਤੁਹਾਡੀ ਕਿੰਨੀ ਪੁਰਾਣੀ ਹੈ, ਕਿਉਂਕਿ ਯੂਜ਼ਲੀ ਜਿਹੜਾ ਹੋਮਿਓਪੈਥੀ ਹੈਗੀ ਹੈ, ਇਹ ਬੇਸ ਤੋਂ ਕੰਮ ਕਰਦੀ ਹੈ, ਇਹ ਤੁਹਾਨੂੰ ਰੂਟ ਕਾਜ਼ ਤੋਂ ਕੰਮ ਕਰਦੀ ਹੈ, ਇਹ ਉੱਪਰੋਂ ਜਿਹੜਾ ਹੈ ਉਹ ਪਾਲਿਸ਼ ਨਹੀਂ ਕਰਦੀ। ਇਸ ਕਰਕੇ ਤੁਹਾਨੂੰ ਰੂਟ ਕਾਜ਼ ਤੋਂ ਜਿਹੜਾ ਕੰਮ ਅਗਰ ਕਰਾਉਣ ਦੇ ਲਈ ਉਹਨੂੰ ਥੋੜਾ ਟਾਈਮ ਦੇਣਾ ਪਊਗਾ ਕਿ ਤੁਹਾ- ਤਾਂ ਕਿ ਤੁਹਾਡਾ ਬਾਡੀ ਦਾ ਡਿਫੈਂਸ ਮੈਕੈਨਿਜ਼ਮ ਸਿਸਟਮ ਜਿਹੜਾ ਹੈਗਾ, ਉਹਦੇ ਵਿੱਚ ਪਹਿਲਾਂ ਸਟਰੈਂਥ ਆਵੇ, ਉਹ ਫਾਈਟ ਕਰੇ ਅੱਗੇ ਬਿਮਾਰੀਆਂ ਦੇ ਨਾਲ।
ਹੂੰ
ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਉਹ ਪਹਿਲਾਂ ਸੋਚਣ ਵਾਲੀ ਗੱਲ ਹੁੰਦੀ ਹੈ।
ਜੇ ਆਪਾਂ ਗੱਲ ਕਰੀਏ, ਜਿਵੇਂ ਤੁਸੀਂ ਹੁਣੇ ਦੱਸਿਆ ਹੀ ਹੈ ਕਿ ਇਹ ਇਕੱਠੇ ਆਪਾਂ ਲੈ ਸਕਦੇ ਹਾਂ, ਆਯੁਰਵੇਦ ਹੋ ਗਿਆ, ਹੋਮਿਓਪੈਥੀ ਹੋ ਗਈ, ਐਲੋਪੈਥੀ ਹੋ ਗਈ, ਹੋਮਿਓਪੈਥੀ ਆਪਾਂ ਲੈ ਰਹੇ ਹਾਂ ਤੇ ਨਾਲ ਦੂਸਰੀਆਂ ਟ੍ਰੀਟਮੈਂਟ ਚੱਲਦੇ ਰੱਖ ਸਕਦੇ ਹਾਂ?
ਦੇਖੋ- ਆ ਦੇਖੋ, ਜੇ ਅਗਰ ਤੁਸੀਂ ਹੋਮਿਓਪੈਥੀ ਲੈ ਰਹੇ ਆ, I don't think so you need other modalities to take the medicine.
ਹੂੰ
ਜੇ ਤੁਸੀਂ ਪ੍ਰੋਪਰ ਪ੍ਰੈਸਕ੍ਰਿਪਸ਼ਨ ਜਿਹੜੀ ਹੈਗੀ ਆ, ਕਿਸੇ ਚੰਗੇ ਫਿਜ਼ੀਸ਼ੀਅਨ ਦੇ ਨਾਲ ਕੰਟੈਕਟ ਕਰਕੇ ਪ੍ਰੋਪਰ ਦਵਾਈ ਅਗਰ ਸ਼ੁਰੂ ਕਰਦੇ ਆ, I don't think so you need it, but ਜੇ ਐਮਰਜੈਂਸੀ ਦੇ ਵਿੱਚ ਤੁਹਾਨੂੰ ਲੈਣੀ ਪੈਂਦੀ ਹੈ ਤੇ ਉਸ ਵੇਲੇ ਤੁਸੀਂ ਜਿਹੜਾ ਹੈਗਾ ਆ, ਉਹਨੂੰ ਐਲੋਪੈਥਿਕ ਨੂੰ ਵੀ ਯੂਜ਼ ਕਰ ਸਕਦੇ ਆ ਔਰ ਆਯੁਰਵੈਦਿਕ ਨੂੰ ਵੀ ਯੂਜ਼ ਕਰ ਸਕਦੇ, ਕਿਉਂਕਿ ਹੋਮਿਓਪੈਥੀ ਕਿਸੇ ਵੀ ਮੋਡੈਲਿਟੀ ਦੇ ਵਿੱਚ ਕੰਟਰਾਡਿਕਟ ਨਹੀਂ ਕਰਦੀ।
ਜੀ, ਸੋ ਇਹ ਵੀ ਕਈ ਵਾਰੀ ਜਿਹੜੀ ਗੱਲਬਾਤ ਆ ਆਂਦੀ ਆ ਕਿ ਜੇ ਹੋ- ਆਪਾਂ ਐਲੋਪੈਥੀ ਲੈਂਦੇ ਆ ਤਾਂ ਉਹਦੇ ਨਾਲ ਜੇ ਆਪਾਂ ਆਯੁਰਵੈਦਿਕ ਲਈਏ ਜਾਂ ਹੋਮਿਓਪੈਥੀ ਲਈਏ ਤਾਂ ਜੀ ਕਹਿੰਦੇ ਕੰਮ ਨਹੀਂ ਕਰਦੀਆਂ, ਇੱਕ ਦੂਜੇ ਨੂੰ ਕੱਟਦੀਆਂ। ਇਸ ਤਰ੍ਹਾਂ ਦੀਆਂ ਵੀ ਧਾਰਨਾਵਾਂ ਜਿਹੜੀਆਂ।